ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਅੱਗੇ ਦੋਹੇ ਟਾਈਮ ਅਰਦਾਸ ਕਰਦੇ ਕਿ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਚੜ੍ਹਦੀ ਕਲਾ ਤੇ ਤੰਦਰੁਸਤੀਆਂ ਦੇ ਨਾਲ ਹੋਣ। ਵਾਹਿਗੁਰੂ ਜੀ ਤੇਰੇ ਵਾਹਿਗੁਰੂ ਜੀ ਉਸ ਭੈਣ ਭਰਾ ਦੀ ਹਰ ਮੁਰਾਦ ਪੂਰੀ ਕਰੀ ਜੋ ਤੇਰੇ ਦਰ ਤੇ ਭਰੋਸਾ ਤੱਕ ਕੇ ਆਉਂਦਾ, ਕਿਉਂਕਿ ਮੇਰੇ ਸੱਚੇ ਪਾਤਸ਼ਾਹ ਤਾਂ ਹੈ ਹੀ ਬਖਸ਼ਣਹਾਰ। ਤੁਸੀਂ ਅਕਸਰ ਦੇਖਿਆ ਹੋਣਾ ਕਿ ਬਹੁਤ ਸਾਰੇ ਹੈ ਨਾ ਦੇਵੀ ਦੇਵਤੇ ਨੇ ਜਿਨ੍ਹਾਂ ਦੇ ਆਪਾਂ ਉਹਨਾਂ ਨੂੰ ਨਾ ਪੂਜਾ ਕਰੀਏ ਤਾਂ ਉਹ ਰੁੱਸ ਜਾਂਦੇ ਨੇ, ਰੁੱਸ ਜਾਂਦੇ ਨੇ। ਤੁਸੀਂ ਆਮ ਹਨਾ ਸੁਣਦੇ ਹੀ ਹੋਣੇ ਹੋ ਵੀ ਅਸੀਂ ਜੋਤਾਂ ਨਹੀਂ ਲਗਾਈਆਂ, ਅਸੀਂ ਇਦਾਂ ਨਹੀਂ ਕਰਿਆ, ਅਸੀਂ ਇਦਾਂ ਨਹੀਂ ਕਰਿਆ, ਵੀ ਸਾਡੇ ਹਨਾ ਤਾਂ ਆਏ ਹੋਇਆ। ਪਰ ਜਿਹੜੇ ਮੇਰੇ ਪਾਤਸ਼ਾਹ, ਮੇਰੇ ਪਿਤਾ ਵਾਹਿਗੁਰੂ ਜੀ ਨੇ ਨਾ, ਤੁਸੀਂ ਸੱਚੇ ਦਿਲੋਂ ਜਿੱਥੇ ਵੀ ਯਾਦ ਕਰੋਗੇ, ਜਿੱਥੇ ਵੀ ਖੜ ਕੇ ਅਰਦਾਸ ਕਰੋਗੇ, ਉੱਥੋਂ ਹੀ ਤੁਹਾਡੇ ਅੰਗ ਸੰਗ ਸਹਾਈ ਹੋਣਗੇ, ਕਿਉਂਕਿ ਉਹ ਕਦੇ ਤੁਹਾਡੇ ਨਾਲ ਨਾਰਾਜ਼ ਹੁੰਦੇ ਹੀ ਨਹੀਂ। ਅੰਤਰਜਾਮੀ ਪਿਤਾ ਦੇ ਅੱਗੇ ਦੋਹੇ ਹੱਥ ਜੋੜ ਕੇ ਅਰਦਾਸ ਕਰੋਗੇ ਨਾ, ਤੁਹਾਡੇ ਦਿਲ ਦੀਆਂ ਤਾਂ ਉਹ ਜਾਣਦੇ ਹੀ ਜਾਣਦੇ ਨੇ, ਪਰ ਜਦੋਂ ਕਹਿੰਦੇ ਮੰਗਣਾ ਵੀ ਜ਼ਰੂਰੀ ਹੈ, ਜਦੋਂ ਆਪਣਾ ਪਿਤਾ ਜੀ ਨੂੰ ਮੰਗਾਂਗੇ। ਅਕਸਰ ਤੁਸੀਂ ਸੁਣਿਆ ਕਿ ਮਹਾਂਪੁਰਸ਼ ਕਹਿੰਦੇ ਨੇ ਕਿ ਰੱਬ ਨੂੰ ਮੰਗ, ਤੇ ਬਹੁਤ ਬਹੁਤ ਭੈਣ ਭਰਾ ਮੈਨੂੰ ਵੀ ਮੈਸੇਜ ਕਰਦੇ ਨੇ ਕਿ ਜਿਹੜਾ ਤੁਸੀਂ ਦੱਸਦੇ ਹੋ ਵੀ ਐਂ ਕਰ ਲਓ, ਆਹ ਕਰ ਲਓ, ਵੀ ਇਹਦੇ ਨਾਲੋਂ ਤਾਂ ਰੱਬ ਨੂੰ ਮੰਗੋ, ਇਹ ਸਭ ਕੁਝ ਤੁਸੀਂ ਕਿਉਂ ਦੱਸਦੇ ਹੋ? ਅਗਰ ਮੈਂ ਤੁਹਾਨੂੰ ਕਹੂੰਗੀ ਵੀ ਤੁਸੀਂ ਰੱਬ ਨੂੰ ਮੰਗ ਲਓ, ਤਾਂ ਤੁਸੀਂ ਕਹੋਗੇ ਰੱਬ ਨੂੰ ਕਿੱਥੇ ਮੰਗੀਏ, ਕੀ ਹੈ, ਕਿਵੇਂ? ਕਹਿੰਦੇ ਜਦੋਂ ਕੋਈ ਡੁੱਬਦਾ ਹੁੰਦਾ ਹੈ ਨਾ, ਉਸ ਨੂੰ ਤਿਣਕੇ ਦਾ ਹੀ ਸਹਾਰਾ ਹੁੰਦਾ। ਕਿਸੇ ਭੈਣ ਭਰਾ ਦਾ ਕਿਸੇ ਵੀ ਚੀਜ਼ ਦੇ ਨਾਲ ਜੀਵਨ ਬਦਲਦਾ, ਤਾਂ ਪਲੀਜ਼ ਨੁਕਤਾਚੀਨੀ ਦੇ ਨਾਲੋਂ ਉਸ ਦੀ ਮਦਦ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਉਸ ਦੀ ਭਾਵਨਾ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਅੱਜ ਕੱਲ ਅਗਰ ਚਾਹੁੰਦੇ ਆ ਵੀ ਹਾਂ, ਮੈਂ ਹੁਣ ਜਿਵੇਂ YouTube ਤੇ ਚੈਨਲ ਬਣਾਇਆ, ਕਈ ਮੈਨੂੰ ਮੈਸੇਜ ਕਰਿਆ, ਕੱਲ ਸੀਗਾ ਪਤਾ ਨਹੀਂ ਅੱਜ ਕਰਿਆ, ਮੈਨੂੰ ਕਹਿੰਦੇ ਤੁਸੀਂ ਆਪਣੇ ਦਿਮਾਗ ਦਾ ਕਹਿੰਦੇ ਟੈਸਟ ਕਰਵਾਓ, ਅ ਤੁਹਾਡੀ ਇਸ ਚੀਜ਼ ਦੇ ਨਾਲ ਕਿਸੇ ਨੂੰ ਕੋਈ ਫਾਇਦਾ ਨਹੀਂ ਹੋਣ ਲੱਗਿਆ। ਦੇਖੋ, ਪਤਾ ਨਹੀਂ ਵਾਹਿਗੁਰੂ ਜੀ ਨੇ ਮੇਰਾ ਦਿਮਾਗ ਖਰਾਬ ਕਰਿਆ ਤਾਂ ਹੀ ਮੈਨੂੰ ਇਸ ਲਾਈਨ ਦੇ ਵਿੱਚ ਪਾਤਾ ਸੀ, ਪਰ ਅਗਰ ਵਾਹਿਗੁਰੂ ਜੀ ਨੇ ਇਸ ਲਾਈਨ ਦੇ ਵਿੱਚ ਪਾ ਹੀ ਦਿੱਤਾ, ਕਹਿੰਦੇ ਅਗਰ ਮੂਖਲੀ ਦੇ ਵਿੱਚ ਕਹਿੰਦੇ ਸਿਰ ਦਿੱਤਾ ਤਾਂ ਕਹਿੰਦੇ ਮੋਲਿਆਂ ਦਾ ਕੀ ਡਰ। ਅੱਗੇ ਕੁੰਡੀ ਦੇ ਮਤਲਬ ਕਿ ਅੱਗੇ ਨਾ ਨੀਚੇ ਹੁੰਦੀ ਸੀ ਲੱਕੜ ਜਿਹੀ ਦੀ, ਸੀਮੈਂਟ ਜਿਹੀ, ਮੈਂ ਦੇਖੀ ਹੈ ਡੂੰਗੀ ਜੀ ਨਾ ਮੋਖਲੀ, ਪਤਾ ਨਹੀਂ ਕੀ ਕਹਿੰਦੇ ਆ ਉਹਨੂੰ, ਮੂੰਗਲੀ ਪਤਾ ਨਹੀਂ, ਵੀ ਉਹਦੇ ਉਹਦੇ ਵਿੱਚ ਨਾ ਉਹਨੂੰ ਸੋਟੇ ਦੇ ਨਾਲ ਨਾ ਉੱਪਰ ਮੋਟਾ ਜਿਹਾ ਹੁੰਦਾ ਸੀਗਾ ਸੋਟਾ, ਉਹਦੇ ਨਾਲ ਚੌਲ, ਮੂੰਗੀ ਵਗੈਰਾ ਹੋਰ ਇਦਾਂ ਦੀਆਂ ਚੀਜ਼ਾਂ ਨਾ ਮੰਮੀ ਮਤਲਬ ਕਿ ਦਾਦੀ ਹੋਰਾਂ ਦੇ ਜ਼ਮਾਨੇ ਦੀ ਗੱਲ ਹੈ ਇਹ, ਉਹ ਕਰਦੇ ਹੁੰਦੇ ਸੀਗੇ ਨਾ। ਮੈਂ ਕਈ ਥਾਂ ਮੈਂ ਦੇਖੀ ਵੀ ਹੈ ਇਹ ਚੀਜ਼, ਵੈਸੇ ਪਈ ਆ ਹੁਣ ਤਾਂ, ਹੁਣ ਕੋਈ ਵਰਤਦਾ ਤਾਂ ਨਹੀਂ, ਹੁਣ ਤਾਂ ਮਿਕਸੀਆਂ ਆਈਆਂ, ਜੂਸਰ ਆਏ ਆ, ਗ੍ਰਾਈਂਡਰ ਆਏ ਹੋਏ ਹੈਗੇ ਹਨਾ, ਵੀ ਉਹੀ ਚੀਜ਼ ਹੈਗੀ। ਕਹਿੰਦੇ ਲੋਕਾਂ ਨੇ ਤਾਂ ਗੁਰੂ ਸਾਹਿਬ ਜੀ ਨੂੰ ਨਹੀਂ ਬਖਸ਼ਿਆ। ਹੁਣ ਤੁਹਾਨੂੰ ਪਤਾ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜੇ ਚੱਲ ਰਹੇ ਨੇਗੇ, ਤੇ ਗੁਰੂ ਸਾਹਿਬ ਜੀ ਨੇ ਲੋਕਾਂ ਨੇ ਤਾਂ ਉਹਨਾਂ ਨੂੰ ਵੀ ਕਹਿਤਾ ਸੀਗਾ, ਕਹਿੰਦੇ ਜੋ ਸਮੇਂ ਦੇ ਰਾਜੇ ਸੀ, ਉਹਨਾਂ ਨੇ ਫੜ ਕੇ ਧੱਕੇ ਦੇ ਨਾਲ ਉਹਨਾਂ ਨੂੰ ਇਦਾਂ ਕਰਤਾ ਸੀਗਾ ਨਾ। ਤੁਹਾਨੂੰ ਪਤਾ ਕਿ ਅਗਰ ਆਪਾਂ ਕਿਸੇ ਨੂੰ ਮਾੜਾ ਕਹਿੰਦੇ ਆ, ਕਿਸੇ ਦੇ ਔਗਣਾਂ ਨੂੰ ਆਪਾਂ ਯਾਦ ਕਰਦੇ ਹਾਂ ਜਾਂ ਕਿਸੇ ਦੇ ਪ੍ਰਤੀ ਆਪਾਂ ਬੈਰ ਰੱਖਦੇ ਹਾਂ, ਤਾਂ ਇਸ ਦੇ ਨਾਲ ਉਸ ਦਾ ਕੁਝ ਨਹੀਂ ਜਾਣ ਵਾਲਾ, ਪਰ ਤੁਹਾਨੂੰ ਉਸ ਦਾ ਫਲ ਜ਼ਰੂਰ ਮਿਲੇਗਾ। ਅੱਜ ਮੈਂ ਜਿਹੜੇ ਭੈਣ ਭਰਾ ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖਦੇ ਆ ਨਾ, ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕਰਮਾਂ ਦੇ ਵਿੱਚ ਜਿਹੜਾ ਨਹੀਂ ਵੀ ਲਿਖਿਆ ਹੋਇਆ ਉਹ ਵੀ ਤੁਹਾਨੂੰ ਮਿਲ ਜਾਵੇ, ਤਾਂ ਮੇਰੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਤੇ ਤੁਸੀਂ ਇੱਕ ਵਾਰ ਭਰੋਸਾ ਜ਼ਰੂਰ ਤੱਕ ਕੇ ਦੇਖਿਓ, ਪਰ ਉਸ ਤੋਂ ਪਹਿਲਾਂ ਤੁਹਾਨੂੰ ਕੁਝ ਕੰਮ ਕਰਨੇ ਪੈਣਗੇ। ਜਦੋਂ ਸਕੂਲ ਜਾਂਦੇ ਆ ਨਾ ਆਪਾਂ, ਸਕੂਲ ਜਾਣ ਵੇਲੇ ਤੋਂ ਵੀ ਪਹਿਲਾਂ ਕਹਿੰਦੇ ਨੇ ਵੀ ਵਰਦੀ ਲੈਣੀ ਪੈਣੀ ਹੈ, ਕਿਤਾਬਾਂ ਲੈਣੀਆਂ ਪੈਣੀਆਂ ਨੇ, ਬੱਚੇ ਨੂੰ ਇਦਾਂ ਦਾ ਰੂਲ ਦੇ ਵਿੱਚ ਰਹਿਣਾ ਪੈਣਾ ਹੈ ਨਾ, ਥੋੜਾ ਜਿਹਾ ਉਹੀ ਚੀਜ਼ ਹੈ। ਸਭ ਤੋਂ ਪਹਿਲਾਂ ਜਦੋਂ ਤੁਸੀਂ ਨੇ ਕਹਿੰਦੇ ਰੱਬ ਨੂੰ ਮਿਲਣਾ ਨਾ, ਜਿਹੜੇ ਕਹਿੰਦੇ ਵੀ ਅਸੀਂ ਰੱਬ ਨੂੰ ਪਾਉਣਾ, ਬਹੁਤ ਭੈਣ ਭਰਾਵਾਂ ਦੇ ਮੈਸੇਜ ਆਏ ਵੀ ਰੱਬ ਨੂੰ ਪਾਉਣਾ, ਰੱਬ ਨੂੰ ਪਾਉਣਾ ਸੁਖਾਲਾ ਨਹੀਂ ਹੈਗਾ। ਗੱਲੀਂ ਬਾਤੀਂ ਨਹੀਂ ਪਾਇਆ ਜਾ ਸਕਦਾ ਮੇਰੇ ਪਰਮੇਸ਼ਰ ਨੂੰ। ਗੱਲਾਂ ਨਾਲ ਤਾਂ ਕਹਿੰਦੇ ਗੱਲੀਂ ਹਮ ਚੰਗੀਆਂ ਆਚਾਰੀਂ ਬੁਰੀਆਂ। ਗੱਲਾਂ ਨਾਲ ਤਾਂ ਅਸੀਂ ਬਹੁਤ ਬ੍ਰਹਮ ਗਿਆਨੀ ਬਣ ਜਾਂਗੇ, ਪਰ ਸਾਡਾ ਆਚਰਣ ਹੈ ਜਿਹੜਾ ਨਾ, ਉਹ ਉਹ ਜਾਣਦਾ। ਇੱਕ ਵਾਰ ਕਹਿੰਦੇ ਇੱਕ ਮਹਾਂਪੁਰਸ਼ਾਂ ਨੇ ਆਪਦੇ ਨਾ ਦੋ ਚੇਲੇ ਸੀਗੇ ਉਹਨਾਂ ਕੋਲੇ, ਜਿਹੜੇ ਕਿ ਅੱਗੇ ਹੁਣ ਤਾਂ ਕਾਲਜ ਸਕੂਲ ਹੋ ਗਏ, ਅੱਗੇ ਕਹਿੰਦੇ ਆਸ਼ਰਮਾਂ ਦੇ ਵਿੱਚ ਬੱਚੇ ਪੜ੍ਹਨ ਜਾਂਦੇ ਹੁੰਦੇ ਸੀਗੇ। ਤੇ ਉਹਨਾਂ ਨੇ ਨਾ ਇੱਕ ਦਿਨ ਪਰਖਣ ਵਾਸਤੇ ਨਾ ਉਹਨਾਂ ਨੂੰ ਦੋਨਾਂ ਨੂੰ ਇੱਕ ਇੱਕ ਕਬੂਤਰ ਫੜਾਤਾ। ਕਹਿੰਦੇ ਜਿੱਥੇ ਤੁਹਾਨੂੰ ਨਾ ਕੋਈ ਦੇਖਦਾ ਨਾ ਹੋਵੇ ਨਾ, ਉੱਥੇ ਜਾ ਕੇ ਇਹਨਾਂ ਕਬੂਤਰਾਂ ਦਾ ਗਲਾ ਮਰੋੜ ਦਿਓ, ਮਤਲਬ ਕਿ ਵੀ ਮਾਰ ਕੇ ਲੈ ਕੇ ਆ ਜਾਓ। ਇੱਕ ਤਾਂ ਮੇਰੇ ਵਰਗਾ ਥੋੜੀ ਜਿਹੀ ਦੂਰ ਗਿਆ, ਉਹਨੇ ਦੇਖਿਆ ਵੀ ਮੈਨੂੰ ਤਾਂ ਕੋਈ ਦੇਖ ਨਹੀਂ ਰਿਹਾ, ਮਰੋੜਿਆ ਗਲਾ ਤੇ ਮਹਾਂਪੁਰਸ਼ਾਂ ਕੋਲ ਲੈ ਕੇ ਆ ਗਿਆ। ਤੇ ਦੂਸਰਾ ਵਿਚਾਰਾ ਉਹ ਫਿਰਦਾ ਰਿਹਾ ਭਾਲਦਾ ਵੀ ਮੈਂ ਕਿੱਥੇ ਮਾਰਾਂ, ਕਿਤੇ ਕਮਰੇ ਦੇ ਅੰਦਰ ਜਾਵੇ, ਕਦੇ ਕਿਤੇ ਜਾਵੇ, ਕਦੇ ਕਿਤੇ ਜਾਵੇ। ਉਹਨੂੰ ਮਤਲਬ ਕਿ ਅੰਦਰੋਂ ਫਿਰ ਵੀ ਲੱਗ ਰਿਹਾ ਸੀ ਵੀ ਰੱਬ ਤਾਂ ਮੈਨੂੰ ਦੇਖ ਰਿਹਾ, ਜੇ ਹੋਰ ਨਹੀਂ ਕੋਈ ਦੇਖ ਰਿਹਾ, ਜਿਹੜਾ ਇਹ ਕਬੂਤਰ ਹੈ ਇਹ ਵੀ ਮੈਨੂੰ ਦੇਖ ਰਿਹਾ, ਇਹਦੇ ਅੰਦਰ ਵੀ ਰੱਬ ਵਸ ਰਿਹਾ ਹੈਗਾ। ਉਹ ਇਸੇ ਤਰੀਕੇ ਨਾਲ ਜਿਉਂਦਾ ਉਹਨੂੰ ਵਾਪਸ ਲੈ ਕੇ ਆ ਗਿਆ। ਤੇ ਮਹਾਂਪੁਰਸ਼ਾਂ ਨੇ ਕਿਹਾ ਵੀ ਤੂੰ ਇਹਨੂੰ ਕਿਉਂ ਨਹੀਂ ਮਾਰਿਆ? ਉਹ ਕਹਿੰਦਾ ਵੀ ਮੈਂ ਇਹਨੂੰ ਮਾਰਦਾ ਕਿਵੇਂ, ਕਹਿੰਦਾ ਮੈਨੂੰ ਤਾਂ ਹਰ ਇੱਕ ਜਗ੍ਹਾ ਤੇ ਰੱਬ ਦਿਸਦਾ। ਗੱਲ ਉਹੀ ਹੈਗੀ ਕਿ ਮੈਂ ਬਹੁਤ ਹਨਾ ਖੁਦ ਵੀ ਬਹੁਤ ਗੁੱਸੇ ਵਾਲੀ ਸੀ, ਮੈਂ ਕਦੇ ਵੀ ਕਿਸੇ ਦੀ ਕੋਈ ਗੱਲ ਬਰਦਾਸ਼ਤ ਨਹੀਂ ਕਰਦੀ ਸੀ, ਪਰ ਜਦੋਂ ਤੋਂ ਪਤਾ ਪਿਤਾ ਪਰਮੇਸ਼ਰ ਦੇ ਲੜ ਲੱਗਿਆ ਨਾ, ਉਦੋਂ ਤੋਂ ਨਾ ਸਹਿਣ ਸ਼ਕਤੀ ਵੀ ਬਹੁਤ ਆਈ ਹੈਗੀ। ਤੇ ਵਾਹਿਗੁਰੂ ਜੀ ਅੱਗੇ ਹੀ ਅਰਦਾਸ ਹੈ ਕਿ ਕਦੇ ਵੀ ਕਿਸੇ ਭੈਣ ਭਰਾ ਨੂੰ ਨਾ ਮਾੜਾ ਸ਼ਬਦ ਨਾ ਬੁਲਾਇਓ ਪਿਤਾ ਜੀ। ਉਹ ਆਪਣਾ ਗੁਣ ਨਹੀਂ ਛੱਡਦੇ ਤੇ ਮੈਨੂੰ ਆਪਣਾ ਗੁਣ ਛੱਡਣ ਲਈ ਵੀ ਨਾ ਤੁਸੀਂ ਬਸ ਇਹੀ ਇੱਕ ਮਿਹਰ ਭਰਿਆ ਸਿਰ ਤੇ ਹੱਥ ਰੱਖਿਓ। ਤੁਹਾਡਾ ਸਿਰ ਤੇ ਹੱਥ ਹੈ ਨਾ, ਤਾਂ ਦੁਨੀਆ ਦੀ ਕੋਈ ਸ਼ੈ, ਕੋਈ ਵੀ ਤਾਕਤ ਹਰਾ ਨਹੀਂ ਸਕਦੀ ਹੈਗੀ। ਅੱਜ ਮੈਂ ਇਹੀ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦੀ ਆ ਕਿ ਸਭ ਤੋਂ ਪਹਿਲਾਂ ਅਗਰ ਤੁਸੀਂ ਪਰਮੇਸ਼ਰ ਨੂੰ ਪਾਉਣਾ ਚਾਹੁੰਦੇ ਹੋ, ਅਗਰ ਤੁਸੀਂ ਚਾਹੁੰਦੇ ਹੋ ਕਿ ਵਾਹਿਗੁਰੂ ਜੀ ਤੁਹਾਡੇ ਕਰਮਾਂ ਦੇ ਵਿੱਚ ਉਹ ਵੀ ਲਿਖ ਦੇਣ ਜਿਹੜਾ ਕਿ ਨਹੀਂ ਹੈਗਾ, ਸਭ ਤੋਂ ਪਹਿਲਾਂ ਈਰਖਾ ਛੱਡੋ।
ਦੂਸਰੇ ਤੋਂ ਈਰਖਾ ਛੱਡੋ, ਅਗਰ ਉਹ ਤਰੱਕੀ ਕਰ ਰਿਹਾ, ਇਹਦਾ ਮਤਲਬ ਇਹ ਜਿਵੇਂ ਕਿ ਚੁਪਹਿਰਾ ਸਾਹਿਬ ਦੇ ਵਿੱਚ ਸੰਗਤਾਂ ਇਕੱਠੀਆਂ ਬੈਠਦੀਆਂ ਨੇ ਤੇ ਹੁਣ ਸੁਖਮਨੀ ਸਾਹਿਬ ਜੀ ਦੇ ਪਾਠ ਚੱਲ ਰਹੇ ਨੇਗੇ ਕਿ ਗੁਰੂ ਸਾਹਿਬ ਜੀ ਨੂੰ ਉਸ ਸਮੇਂ ਤੱਤੀ ਤਵੀ ਤੇ ਬੈਠ ਕੇ ਆਪਣੇ ਵਾਸਤੇ ਹੀ ਗਏ ਨੇ, ਕਿਉਂਕਿ ਉਹ ਤਾਂ ਖੁਦ ਰਾਜੇ ਸੀ, ਉਹਨਾਂ ਨੂੰ ਕੀ ਇੰਨੇ ਦੁੱਖ ਝੱਲਣ ਦੀ ਲੋੜ ਸੀ, ਆਪਣੇ ਵਾਸਤੇ ਹੀ ਉਹਨਾਂ ਨੇ ਦੁੱਖ ਝੱਲੇ ਨੇ। ਤਾਂ ਤੁਸੀਂ ਆਪਣੇ ਦੁੱਖਾਂ ਦਾ ਖਾਤਮਾ ਅਗਰ ਕਰਨਾ ਚਾਹੁੰਦੇ ਹੋ ਤਾਂ ਸਿਮਰਨ ਦੇ ਲੜ ਲੱਗ ਜਾਓ। ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ, ਤੁਰਦੇ ਫਿਰਦੇ ਵਾਹਿਗੁਰੂ ਜੀ ਦਾ ਸਿਮਰਨ ਕਰਨਾ। ਜਿੰਨਾ ਤੁਸੀਂ ਸਿਮਰਨ ਕਰੋਗੇ, ਉਨੇ ਹੀ ਤੁਹਾਡੇ ਜਿਹੜੇ ਮਾੜੇ ਕਰਮ ਨੇ ਉਹ ਕੱਟੇ ਜਾਣਗੇ ਤੇ ਵਾਹਿਗੁਰੂ ਜੀ ਤੁਹਾਡੇ ਚੰਗੇ ਕਰਮਾਂ ਦੇ ਵਿੱਚ ਉਸ ਨੂੰ ਬਦਲੀ ਜਾਣਗੇ। ਬਸ ਕਰਨਾ ਕੀ ਹੈ ਕਿ ਦੂਸਰੇ ਤੋਂ ਜਲਣਾ, ਦੂਸਰੇ ਤੋਂ ਈਰਖਾ, ਦੂਸਰੇ ਦਾ ਕੁਝ ਵੀ ਹੈ, ਠੀਕ ਹੈ, ਉਹਨੂੰ ਉਹਦੇ ਕਰਮਾਂ ਦੇ ਨਾਲ ਮਿਲ ਰਿਹਾ, ਉਹ ਨਾ ਕਰੋ। ਤੁਸੀਂ ਬਸ ਆਪਣੇ ਅਰਦਾਸ ਕਰੋ ਕਿ ਵਾਹਿਗੁਰੂ ਜੀ, ਹੇ ਪਿਤਾ ਪਰਮੇਸ਼ਰ, ਮੈਂ ਜੋ ਵੀ ਹਾਂ ਆਪਣੇ ਮਾੜੇ ਕਰਮਾਂ ਕਰਕੇ ਹਾਂ, ਕਿਰਪਾ ਕਰੋ, ਤੁਸੀਂ ਤਾਂ ਵੱਡੇ ਵੱਡੇ ਰਾਖਸ਼ਾਂ ਨੂੰ, ਗਣਕਾਂ ਵਰਗੀਆਂ ਪਾਪਣਾਂ ਨੂੰ ਤਾਰਿਆ, ਕਿਰਪਾ ਕਰੋ ਪਿਤਾ ਜੀ, ਇਸ ਤੁਹਾਡੇ ਪੁੱਤਰ ਨੂੰ, ਤੁਹਾਡੀ ਸੁਪੁੱਤਰੀ, ਜੋ ਵੀ ਤੁਹਾਡਾ ਆਪਣਾ ਮਨ ਦੇ ਵਿੱਚ ਤਮੰਨਾ ਹੈ, ਵਾਹਿਗੁਰੂ ਜੀ ਕਿਰਪਾ ਕਰੋ, ਆਪਣੇ ਚਰਨਾਂ ਦੇ ਨਾਲ ਜੋੜ ਲਓ। ਕਿਉਂਕਿ ਕਹਿੰਦੇ ਨੇ ਜਿਹਨੇ ਪਰਮੇਸ਼ਰ ਨੂੰ ਮੰਗ ਲਿਆ ਨਾ, ਰਿੱਧੀਆਂ ਸਿੱਧੀਆਂ ਤਾਂ ਉਹਦੇ ਆਪਣੇ ਆਪ ਹੀ ਆ ਜਾਂਦੀਆਂ ਨੇ। ਇੱਕ ਵਾਰੀ ਵਾਹਿਗੁਰੂ ਜੀ ਦੇ ਨਾਲ ਜੁੜ ਕੇ ਦੇਖੋ, ਜੋ ਤੁਹਾਡੇ ਕਰਮਾਂ ਦੇ ਵਿੱਚ ਦੋ ਜੋ ਤੁਹਾਡੇ ਭਾਗਾਂ ਦੇ ਵਿੱਚ ਨਹੀਂ ਲਿਖਿਆ ਹੋਇਆ, ਉਹ ਵੀ ਵਾਹਿਗੁਰੂ ਜੀ ਲਿਖ ਦਿੰਦੇ। ਕਿਉਂਕਿ ਤੁਸੀਂ ਆਪਣੇ ਇਤਿਹਾਸ ਦੇ ਵਿੱਚ ਸਾਖੀਆਂ ਵੀ ਸੁਣੀਆਂ ਨੇ ਕਿ ਗੁਰੂ ਸਾਹਿਬ ਜੀ ਤੋਂ ਮਾਤਾ ਜੀ ਨੇ ਜਦੋਂ ਉਸ ਪੁੱਤਰ ਦੀ ਮੰਗ ਕੀਤੀ ਸੀ ਤਾਂ ਗੁਰੂ ਸਾਹਿਬ ਜੀ ਘੋੜੇ ਤੇ ਜਾ ਰਹੇ ਸੀ ਤੇ ਉਹਨੂੰ ਕਿਹਾ ਵੀ ਤੇਰੇ ਕਰਮਾਂ ਦੇ ਵਿੱਚ ਨਹੀਂ ਹੈਗਾ। ਕਈ ਥਾਵੇਂ ਲਿਖਿਆ ਕਿ ਘੋੜੇ ਨੇ ਦੀ ਖੜਾਮ ਹੱਲ ਗਈ, ਮਤਲਬ ਕਿ ਗੁਰੂ ਤੇ ਏਕੇ ਦੀ ਥਾਵੇਂ ਸਾਤਾ ਲਿਖਿਆ ਗਿਆ। ਪਰ ਦੇਖੋ, ਉਹਦੀ ਰਜ਼ਾ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੈਗਾ। ਤਾਂ ਗੁਰੂ ਸਾਹਿਬ ਜੀ ਨੇ ਉਸ ਨੂੰ ਇੱਕ ਦੀ ਜਗ੍ਹਾ ਸੱਤ ਪੁੱਤ ਬਖਸ਼ੇ। ਪਰ ਹੋਣਾ ਚਾਹੀਦਾ ਭਰੋਸਾ ਤੇ ਵਿਸ਼ਵਾਸ, ਕਿਉਂਕਿ ਵਿਸ਼ਵਾਸ ਤੋਂ ਬਿਨਾਂ ਕੁਝ ਨਹੀਂ। ਵਾਹਿਗੁਰੂ ਜੀ ਜੇ ਆਪਾਂ ਕਹੀਏ ਵੀ ਅੱਖੀ ਤਾਂ ਦਿਖਦੇ ਨਹੀਂ, ਇਹ ਆਪਣੇ ਅੰਦਰ ਹੀ ਵਸਦੇ ਨੇ, ਵਿਸ਼ਵਾਸ ਦੇ ਅੰਦਰ ਵਸਦੇ ਆ। ਵਿਸ਼ਵਾਸ ਕਰੋ, ਚਾਹੇ ਤੁਸੀਂ ਕੋਈ ਵੀ ਪਾਠ ਕਰੋ, ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਲਓ, ਚੌਪਈ ਸਾਹਿਬ ਜੀ ਦਾ ਕਰ ਲਓ, ਜਪਜੀ ਸਾਹਿਬ ਕਰ ਲਓ, ਨਹੀਂ ਮੂਲ ਮੰਤਰ, ਕਿਉਂਕਿ ਮੂਲ ਮੰਤਰ ਦੇ ਪਾਠ ਦੇ ਵਿੱਚ ਇੰਨੀ ਸ਼ਕਤੀ ਹੈ ਨਾ ਕਿ ਤੁਸੀਂ ਦੇਖਿਆਗਾ ਅਕਸਰ ਬਜ਼ੁਰਗ, ਅਕਸਰ ਮਾਤਾਵਾਂ ਤੁਰਦੇ ਫਿਰਦੇ ਕੰਮਕਾਜ ਕਰਦੇ ਨਾ ਸਿਮਰਨ ਕਰਦੇ ਹੁੰਦੇ ਸੀ। ਇਸੇ ਕਰਕੇ ਘਰਾਂ ਦੇ ਵਿੱਚ ਬਰਕਤਾਂ ਹੁੰਦੀਆਂ ਸੀ, ਘਰਾਂ ਦੇ ਵਿੱਚ ਲੜਾਈ ਝਗੜੇ ਨਹੀਂ ਹੁੰਦੇ ਸੀ, ਥੋੜੀ ਦੇ ਵਿੱਚ ਵੀ ਸਬਰ ਆ ਜਾਂਦਾ ਹੁੰਦਾ ਸੀ। ਦੂਸਰਿਆਂ ਨੂੰ ਦੋਸ਼ ਦੇਣ ਨਾਲੋਂ ਆਪਣੇ ਕਰਮਾਂ ਨੂੰ ਦੋਸ਼ ਦੇਵੋਗੇ ਨਾ ਤਾਂ ਉਹ ਕਰਮ ਚੰਗੇ ਕਰਮਾਂ ਦੇ ਵਿੱਚ ਬਦਲਨੇ ਸ਼ੁਰੂ ਹੋ ਜਾਣਗੇ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੱਧ ਤੋਂ ਵੱਧ ਸਿਮਰਨ ਦੇ ਲੜ ਲੱਗੋ ਤਾਂ ਕਿ ਆਉਣ ਵਾਲੇ ਔਖੇ ਸਮੇਂ ਦੇ ਵਿੱਚ ਆਪਾਂ ਨੂੰ ਸਿਮਰਨ ਇੱਥੇ ਵੀ ਆਪਾਂ ਨੂੰ ਸਹਾਈ ਤੇ ਅੱਗੇ ਜਾ ਕੇ ਜਦੋਂ ਕਿ ਕੋਈ ਵੀ ਨਹੀਂ ਨਾਲ ਜਾਂਦਾ, ਉਦੋਂ ਵੀ ਵਾਹਿਗੁਰੂ ਜੀ ਸਾਥ ਨਿਭਾਉਂਦੇ ਆ। ਕਹਿੰਦੇ ਦੁਨੀਆ ਛੱਡਦੀ ਜਿਉਂਦਿਆਂ ਨੂੰ, ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਆ। ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਕਿ ਵਾਹਿਗੁਰੂ ਜੀ ਅੱਗੇ ਦੋਹੇ ਟਾਈਮ ਅਰਦਾਸ ਕਰਨੀ ਤਾਂ ਤੁਹਾਡੇ ਦਿਨ ਜ਼ਰੂਰ ਬਦਲਣਗੇ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ।